ਵਾਹਿਗੁਰੂ। ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾ ਕੇ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਕਹੁ ਨਾਨਕ ਲਈ ਧਿਆਏ। ਹੋਇ ਸਹਾਇ। ਅਰਜਨ ਹਰਿ ਗੋਬਿੰਦ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ, ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਸ਼ਹੀਦਾਂ, ਮੁਰੀਦਾਂ, ਹਠੀਆਂ, ਜਤੀਆਂ, ਤਪੀਆਂ, ਜਿਨ੍ਹਾਂ ਭਗਤਾਂ ਪ੍ਰੇਮੀਆਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਕੇ ਅੰਨ ਦਾਨ ਕੀਤਾ, ਇਹਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਵਾਲਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ।
ਉਹ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਨੇ ਤੇ ਦੁੱਖ ਵੰਡੀਏ ਤਾਂ ਉਹ ਘਟ ਜਾਂਦਾ। ਤਾਂ ਅੱਜ ਦੀ ਇਹ ਜਿਹੜੇ ਖੁਸ਼ੀ ਦੇ ਸਮਾਗਮ ਦੇ ਵਿੱਚ ਸਰਦਾਰ ਕੁਲਜੀਤ ਸਿੰਘ ਜੀ ਸਰਹਾਲ ਉਚੇਚੇ ਤੌਰ ਤੇ ਆਪਣੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਇਸ ਪਰਿਵਾਰ ਨੂੰ ਵਧਾਈ ਦੇਣ ਵਾਸਤੇ, ਸ਼ੁਭ ਕਾਮਨਾਵਾਂ ਦੇਣ ਵਾਸਤੇ ਪਹੁੰਚੇ ਨੇ। ਵੈਸੇ ਤਾਂ ਸਭ ਤੋਂ ਵੱਡਾ ਜਿਹੜਾ ਆਸ਼ੀਰਵਾਦ ਹੈ, ਉਹ ਗੁਰਬਾਣੀ ਹੈ, ਬਾਣੀ ਹੈ, ਕੀਰਤਨ ਹੈ। ਤੇ ਪਰਿਵਾਰ ਚਾਹੁੰਦਾ ਸੀ ਕਿ ਜਿਹੜੀਆਂ ਸ਼ੁਭ ਕਾਮਨਾਵਾਂ ਨੇ, ਸੋ ਜ਼ਰੂਰ ਦੋ ਲਫ਼ਜ਼ ਕੁਲਜੀਤ ਸਿੰਘ ਜੀ ਸਰਹਾਲ ਉਹ ਕਹਿਣ। ਤਾਂ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਭਾਜੀ ਹੁਣੀ ਆਉਣ, ਉਹ ਇਸ ਪਰਿਵਾਰ ਨੂੰ ਸ਼ੁਭ ਕਾਮਨਾਵਾਂ ਦੇਣ।
ਸਰਬਸ਼ਕਤੀਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਤੇ ਪਵਿੱਤਰ ਗੋਦ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਰਚਨਾ ਪਵਿੱਤਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ ਦੇ ਮਹਾਂਵਾਕਾਂ ਅਨੁਸਾਰ ਅੱਜ ਆਪਾਂ ਸਾਰੇ ਮੇਰੇ ਬਹੁਤ ਹੀ ਹੋਣਹਾਰ ਵੀਰਾਂ ਗੁਰਦੀਪ ਕੌਰ, ਢਿੱਲੋਂ ਸਾਹਿਬ, ਭੁਪਿੰਦਰ ਜੀ, ਵਿੱਕੀ ਜੀ, ਸੁਖਦੇਵ ਜੀ, ਜਿੰਨੇ ਵੀ ਇਹਨਾਂ ਦੇ ਸਾਰੇ ਬ੍ਰਦਰ ਫਾਈਨਾਂਸ ਕੰਪਨੀ ਦੇ ਸਾਡੇ ਮੇਰੇ ਭਰਾ ਹੀ ਹਨ ਇਹ ਸਾਰੇ ਛੋਟੇ ਵੱਡੇ, ਔਰ ਸਾਡੇ ਅੰਕਲ ਜੀ, ਆਂਟੀ ਸਾਰੇ ਇੱਥੇ ਬਿਰਾਜਮਾਨ ਹਨ। ਅੱਜ ਇਹਨਾਂ ਨੂੰ ਇਸ ਆਫਿਸ ਦੀ ਓਪਨਿੰਗ ਮੌਕੇ ਆਪਾਂ ਵਧਾਈ ਦੇਣ ਲਈ ਇਕੱਤਰ ਹੋਏ ਹਾਂ। ਸਭ ਤੋਂ ਪਹਿਲੇ ਮੈਂ ਆਪਣੇ ਵੱਲੋਂ ਔਰ ਆਪਣੇ ਨਾਲ ਆਏ ਸਾਡੇ ਸਾਥੀਆਂ, ਮੇਰੇ ਜੋ ਮੰਚ ਦਾ ਸੰਚਾਲਨ ਕਰ ਰਹੇ ਸਾਡੇ ਅਮਨਦੀਪ ਬੰਗਾ ਜੀ, ਬਲਿਹਾਰ ਮਾਨ ਜੀ, ਕੁਲਵੀਰ ਪਾਲਵਾ ਜੀ, ਸੁੰਦਰ ਕਈ ਜੀ, ਸਾਰਿਆਂ ਵੱਲੋਂ ਮੁਬਾਰਕਬਾਦ, ਵਧਾਈ ਦਿੰਦਾ ਹਾਂ। ਔਰ ਪਰਮ ਪਰਮਾਤਮਾ ਅੱਗੇ ਬੇਨਤੀ ਅਰਦਾਸ ਕਰਦਾ ਕਿ ਇਹ ਬ੍ਰਦਰ ਫਾਈਨਾਂਸ ਕੰਪਨੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ, ਸਾਡੇ ਸਾਰੇ ਵੀਰ ਹਮੇਸ਼ਾ ਹੀ ਖੁਸ਼ੀਆਂ ਭਰਿਆ ਜੀਵਨ ਬਤੀਤ ਕਰਨ ਔਰ ਆਪਣੇ ਇਸ ਬਿਜ਼ਨਸ ਵਿੱਚ ਤਰੱਕੀ ਕਰਕੇ ਜਿੱਥੇ ਆਪਣੇ ਪਰਿਵਾਰਾਂ ਦੀ ਖੁਸ਼ਹਾਲੀ ਵਿੱਚ, ਉੱਥੇ ਆਪਣੇ ਸਮਾਜ ਦੀ ਖੁਸ਼ਹਾਲੀ ਵਿੱਚ ਵੀ ਆਪਣਾ ਯੋਗਦਾਨ ਪਾਉਣ, ਕਿਉਂਕਿ ਮੇਰਾ ਇਹਨਾਂ ਨਾਲ ਬਹੁਤ ਕਰੀਬੀ ਰਿਸ਼ਤੇਦਾਰੀ ਹੈ। ਗੁਰਦੀਪ ਹੁਣਾਂ ਦੇ ਨਾਲ ਸੁਖਦੇਵ ਭਾਜੀ ਹੁਣੀ ਬੈਠੇ ਹਨ, ਢਿੱਲੋਂ ਸਾਹਿਬ, ਸਾਰੇ ਮੈਨੂੰ ਲਗਭਗ ਸਾਡੇ 10-15 ਸਾਲ ਤੋਂ ਸਾਡੇ ਰਿਲੇਸ਼ਨ ਹਨ। ਮੈਨੂੰ ਅੱਜ ਯਾਦ ਆ ਰਹੀ ਹੈ ਕਿ ਜਿੰਨੇ ਵੀ ਆਫਿਸ ਖੋਲ੍ਹੇ, ਪਹਿਲਾਂ ਮੇਰੇ ਬਰਾਮ, ਮੇਰੀ ਆਪਣੀ ਹੀ ਮਾਰਕੀਟ ਸ਼ਾਪਿੰਗ ਸੈਂਟਰ ਦੇ ਵਿੱਚ ਇਹਨਾਂ ਨੇ ਪਹਿਲਾ ਆਫਿਸ ਬੰਗੇ ਹਲਕੇ ਵਿੱਚ ਖੋਲ੍ਹਿਆ ਸੀ। ਉਦੋਂ ਵੀ ਇਹਨਾਂ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ, ਭਾਵੇਂ ਮਾਲਪੁਰ, ਭਾਵੇਂ ਹੁਸ਼ਿਆਰਪੁਰ, ਭਾਵੇਂ ਗੜ੍ਹਸ਼ੰਕਰ, ਭਾਵੇਂ ਬੰਗੇ। ਸੋ ਇਸ ਤੋਂ ਹੀ ਪਤਾ ਚੱਲਦਾ ਕਿ ਉਹੀ ਇਨਸਾਨ, ਉਹੀ ਪਰਿਵਾਰ ਤਰੱਕੀਆਂ ਕਰਦੇ ਹਨ ਜਿਹੜੇ ਗੁਰੂ ਮਹਾਰਾਜ ਦੀ ਓਟ ਆਸਰਾ ਵਿੱਚ ਰਹਿੰਦੇ ਹਨ, ਉਹਨਾਂ ਦੀ ਸ਼ਰਨ ਵਿੱਚ ਰਹਿੰਦੇ ਹਨ। ਸੋ ਅੱਜ ਇਹਨਾਂ ਦੀ ਸ਼ਖਸੀਅਤ ਦਾ ਪਤਾ ਚੱਲਦਾ ਹੈ ਕਿ ਅੱਜ ਵੀ ਇਹਨਾਂ ਨੇ ਅੱਜ ਇਸ ਆਫਿਸ ਦੀ ਸ਼ੁਰੂਆਤ ਕਰਨ ਮੌਕੇ ਮਹਾਰਾਜ ਦਾ ਨਾਮ ਲੈ ਕੇ ਸ਼ੁਰੂਆਤ ਕੀਤੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਦੁਬਾਰਾ ਫਿਰ ਇਹਨਾਂ ਨੂੰ ਜਿੱਥੇ ਵਧਾਈ ਦਿੰਦਾ ਹਾਂ, ਉੱਥੇ ਪਰਮ ਪਰਮਾਤਮਾ ਅੱਗੇ ਬੇਨਤੀ ਅਰਦਾਸ ਕਰਦਾ ਕਿ ਇਹਨਾਂ ਦੇ ਇਸ ਬਿਜ਼ਨਸ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ, ਕਿਉਂਕਿ ਮੈਂ ਕਾਫੀ ਲੰਮੇ ਸਮੇਂ ਤੋਂ ਦੇਖ ਰਿਹਾ ਹਾਂ ਕਿ ਜਿੱਥੇ ਇਹ ਬਿਜ਼ਨਸ ਤਾਂ ਕਰਦੇ ਹਨ, ਕੰਮ ਤਾਂ ਕਰਦੇ ਹਨ, ਪਰ ਉੱਥੇ ਇਸ ਰੁਜ਼ਗਾਰ ਦੇ ਨਾਲ ਕਈ ਸਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਵੀ ਰੁਜ਼ਗਾਰ ਦੇ ਹੋਰ ਸਾਧਨ ਪ੍ਰਾਪਤ ਹੁੰਦੇ ਹਨ।
ਔਰ ਮੇਰਾ ਖਿਆਲ ਹੈ, ਨਵਦੀਪ ਵੀ ਬੈਠੇ ਹਨ ਸਾਰੇ, ਕਿ ਇਹਨਾਂ ਦੇ ਆਫਿਸਾਂ ਦੇ ਵਿੱਚ ਘੱਟੋ ਘੱਟ ਨਹੀਂ ਤਾਂ 40 ਤੋਂ 45 ਨੌਜਵਾਨ ਜਾਂ 50 ਨੌਜਵਾਨ ਜੌਬਾਂ ਕਰਦੇ ਹੋਣੇ ਆ, ਕਿ ਕਹਿਣ ਤੋਂ ਭਾਵ ਹੈ ਕਿ 50 ਘਰਾਂ ਦੀ ਰੋਟੀ ਚੱਲਦੀ ਹੈ। ਸੋ ਅੱਜ ਇਹ ਸਮੇਂ ਦੀ ਮੁੱਖ ਲੋੜ ਹੈ ਕਿ ਇਹੋ ਜਿਹੇ ਕੰਮਕਾਰ ਖੋਲ੍ਹਣੇ, ਜਿੱਥੇ ਪੰਜਾਬ ਸਰਕਾਰ ਆਪਣੀ ਸੇਵਾ ਨਿਭਾ ਰਹੀ ਹੈ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਨੂੰ ਨੌਕਰੀਆਂ ਦੇਣ ਦੀ, ਪਰ ਨਾਲ ਦੀ ਨਾਲ ਇਸ ਤਰ੍ਹਾਂ ਦੇ ਬਿਜ਼ਨਸ ਖੋਲ੍ਹ ਕੇ ਬੱਚਿਆਂ ਨੂੰ ਆਤਮ ਨਿਰਭਰ ਬਣਾਉਣਾ, ਉਹਨਾਂ ਨੂੰ ਸਵੈ ਨਿਰਭਰ ਬਣਾਉਣਾ ਸਮੇਂ ਦੀ ਮੁੱਖ ਲੋੜ ਹੈ, ਜੋ ਇਹ ਸਾਰੇ ਰਲ ਕੇ ਵੀਰ ਕਰ ਰਹੇ ਹਨ। ਇਸ ਲਈ ਵੀ ਮੈਂ ਇਹਨਾਂ ਨੂੰ ਮੁਬਾਰਕਬਾਦ ਔਰ ਇਹਨਾਂ ਦਾ ਧੰਨਵਾਦ ਕਰਦਾ ਹਾਂ। ਸੋ ਮੈਂ ਅੱਜ ਦੇ ਸ਼ੁਭ ਦਿਨ ਤੇ ਇਹਨਾਂ ਨੂੰ ਵਧਾਈ ਦਿੰਦਾ ਹੋਇਆ ਔਰ ਸਮੂਹ ਪੌਲ ਪਰਿਵਾਰ ਨੂੰ, ਢਿੱਲੋਂ ਪਰਿਵਾਰ ਨੂੰ, ਭੁਪਿੰਦਰ ਹੋਰਾਂ ਨੂੰ, ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਇਹਨਾਂ ਆਪ ਸਭ ਤੋਂ ਰਜਾ ਲੈਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।